ਦੇਖੋ ਜੀ, ਗੱਲ ਹੈਗੀ ਕਿ ਮੈਂ ਗਿਆਨੀ ਪਿੰਦਰਪਾਲ ਸਿੰਘ ਜੀ ਦੇ ਵਾਲਦ ਸਾਹਿਬ ਦੇ ਦਰਸ਼ਨ ਤੇ ਨਹੀਂ ਕੀਤੇ, ਪਰ ਮੈਂ ਸਮਝਦਾ ਵਾਂ ਕਿ ਇਸ ਸਦੀ ਦੇ ਵਿੱਚ ਬਹੁਤ ਬਹੁਤ ਕਥਾਵਾਚਕ ਹੋਏ ਨੇ, ਪਰ ਗਿਆਨੀ ਸੰਤ ਸਿੰਘ ਮਸਕੀਨ ਦੇ ਜਾਣ ਤੋਂ ਬਾਅਦ ਗਿਆਨੀ ਪਿੰਦਰਪਾਲ ਸਿੰਘ ਜੀ ਨੇ ਜਗ੍ਹਾ ਜਿਹੜੀ ਪੂਰੀ ਕੀਤੀ ਹੈ, ਉਹ ਇੱਕ ਸੁਨਹਿਰੀ ਅੱਖਰਾਂ 'ਚ ਸਿੱਖ ਕੌਮ ਦੇ ਇਤਿਹਾਸ ਲਿਖਣ ਵਾਲੀ ਗੱਲ ਹੈ। ਤੇ ਗਿਆਨੀ ਪਿੰਦਰਪਾਲ ਸਿੰਘ ਜੀ ਅੱਜ ਇੱਥੇ ਪਹੁੰਚੇ ਨੇ ਤੇ ਉਹਨਾਂ ਨੇ ਪਿਤਾ ਨੇ ਜੋ ਕਮਾਈ ਕੀਤੀ ਸੀ, ਉਸ ਕਮਾਈ ਕਰਕੇ ਇੱਥੇ ਪਹੁੰਚੇ ਨੇ। ਤੋ ਅਸੀਂ ਉਸ ਸ਼ਖਸੀਅਤ ਨੂੰ ਨਮਸਕਾਰ ਕਰਦੇ ਹਾਂ, ਸਜਦਾ ਕਰਦੇ ਹਾਂ ਤੇ ਅਕਾਲ ਪੁਰਖ ਅੱਗੇ ਅਰਦਾਸ ਕਰਦੇ ਹਾਂ ਕਿ ਅੱਜ ਜੋ ਹਾਲਾਤ ਹਨ ਕੌਮ ਦੇ, ਉਹ ਕਈ ਗਿਆਨੀ ਪਿੰਦਰਪਾਲ ਸਿੰਘ ਹੋਣਗੇ ਤੇ ਕਮੀ ਦੂਰ ਹੋਈ ਕਈ। ਮੈਂ ਤਾਂ ਗਿਆਨੀ ਪਿੰਦਰਪਾਲ ਸਿੰਘ ਜੀ ਨੂੰ ਇਹ ਬੇਨਤੀ ਕਰਾਂਗਾ ਕਿ ਅੱਜ ਤੁਹਾਡੇ ਵਰਗੇ ਗੁਰਮੁਖ ਪਿਆਰੇ ਗੁਰਸਿੱਖ ਆ ਕੇ ਸੇਵਾ, ਸਭ ਤੋਂ ਉੱਚੀ ਸੇਵਾ ਗ੍ਰਹਿਣ ਕਰਨ। ਇਹ ਮੈਂ ਅੱਜ ਤੋਂ 6 ਮਹੀਨੇ ਪਹਿਲੇ ਵੀ ਬੇਨਤੀ ਕੀਤੀ ਸੀ, ਕਹਿਣ ਲੱਗੇ ਮੈਂ ਨਹੀਂ ਕੰਮ ਕਰਦਾ। ਪਰ ਮੈਂ ਕਹਾਂਗਾ ਅੱਜ ਵੀ ਜੇ ਤੁਸੀਂ ਆਪਣੇ ਪਿਤਾ ਨੂੰ ਸੱਚੀ ਸ਼ਰਧਾਂਜਲੀ ਭੇਟ ਕਰਨੀ ਹੈ, ਫਿਰ ਉੱਚੀ ਜਗ੍ਹਾ ਸਥਾਨ ਕਰਕੇ ਕੌਮ ਦੀ ਅਗਵਾਈ ਕਰੋ। ਵਾਹਿਗੁਰੂ ਜੀ ਕਾ ਖਾਲਸਾ।